ਬੀਤੇ ਹੀ ਦਿਨ cm bhagwant mann ਜੀ ਦੀ ਬੇਟੀ ਨਿਆਮਤ ਕੌਰ ਜੀ ਦਾ ਜਨਮ ਦਿਨ ਸੀ, ਜਿਸ ਮੌਕੇ ਤੇ cm bhagwant mann ਜੀ ਨੇ ਆਪਣੀ ਧੀ ਦੇ ਬਰਥਡੇ ਤੇ ਛੋਟੀ ਜੀ ਪਾਰਟੀ ਰੱਖੀ, ਜਿਸ ਪਾਰਟੀ ਤੇ ਬਾਬਾ ਬੋਹੜ gurdas mann ਜੀ ਅਤੇ ਰਣਜੀਤ ਬਾਵਾ, ਹੰਸਰਾਜ ਜੀ, ਹੋਰ ਕਈ ਉੱਘੇ ਕਲਾਕਾਰ ਪਹੁੰਚੇ। ਰਣਜੀਤ ਬਾਵਾ ਜੀ ਨੇ ਆਪਣਾ ਨਿਊ Song ਬਰਕਤ ਗਾਣਾ ਗਾਇਆ ਸਟੇਜ ਤੇ ਤੇ ਖੂਬ ਬੰਨੇ ਰੰਗ। ਗੁਰਪ੍ਰੀਤ ਕੌਰ ਜੀ ਨੂੰ ਕਹਿ ਰਹੇ ਨੇ ਰਣਜੀਤ ਬਾਵਾ ਜੀ, ਸਾਡੇ ਘਰ ਵਿੱਚ ਬਰਕਤ ਰਹਿਣ ਲੱਗ ਪਈ ਜਿੱਦੇ ਦੀ ਆਈ ਤੂੰ ਗੋਰੀਏ। ਤੁਸੀਂ ਦੇਖ ਸਕਦੇ ਹੋ ਕਿ ਭਗਵੰਤ ਮਾਨ ਜੀ ਅਤੇ ਉਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਜੀ ਦੇ ਫੇਸ ਤੇ ਕਿੰਨੀ ਸਮਾਈਲ ਹੈ। ਸਾਰਾ ਪਰਿਵਾਰ ਇਸ ਪਾਰਟੀ ਵਿੱਚ ਕਿੰਨਾ ਖੁਸ਼ ਨਜ਼ਰ ਆ ਰਿਹਾ ਹੈ। ਸਾਡੇ ਵੱਲੋਂ ਵੀ ਨਿਆਮਤ ਕੌਰ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ। ਆਓ ਤੁਹਾਡੇ ਨਾਲ ਕੁਝ ਕਲਿੱਪਾਂ ਸਾਂਝੀਆਂ ਕਰਦੇ ਹਾਂ। ਤੁਸੀਂ ਵੀ ਦੋਸਤੋ ਨਿਆਮਤ ਕੌਰ ਜੀ ਨੂੰ ਕਮੈਂਟ ਬਾਕਸ ਦੇ ਵਿੱਚ ਜਨਮ ਦਿਨ ਦੀਆਂ ਮੁਬਾਰਕਾਂ ਦੇਣਾ ਨਾ ਭੁੱਲਣਾ।
ਸਾਡੇ ਬਰਕਤ ਘਰੇ ਰਹਿਣ ਲੱਗ ਪਈ ਜਿੱਦੇ ਦੀ ਆਈ ਤੂੰ ਗੋਰੀਏ। ਨੀ ਸਾਡੇ ਦੁਨੀਆ ਦੀ ਨਜ਼ਰ ਬੁਰੀ, ਦੁਨੀਆ ਦੀ ਨਜ਼ਰ ਬੁਰੀ, ਦੁਨੀਆ ਦੀ ਨਜ਼ਰ ਬੁਰੀ।